ਨੀਰ ਵਿੱਚ, ਉਹ ਗੰਗਾਵਾਂ ਦੇ ਨੀਰ ਵਿੱਚ, ਦੁਨੀਆ ਰਚਣ ਵਾਲਿਆ ਮੈਂ ਤੇਰਾ ਨੂਰ ਵੇਖਿਆ, ਉਹ ਦੁਨੀਆ ਬਣਾਉਣ ਵਾਲਿਆ ਮੈਂ ਤੇਰਾ ਨੂਰ ਵਿੱਚ, ਸਾਧੂਆਂ ਦੇ ਸੰਗ ਵਿੱਚ, ਮਹਾਪੁਰਸ਼ਾਂ ਦੇ ਸੰਗ ਵਿੱਚ, ਗੁਰੂ ਪੀਰਾਂ ਦੇ ਸੰਗ ਵਿੱਚ, ਹਰ ਇੱਕ ਰੰਗ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨ ਵੀ ਕਰਵਾਉਣ ਦਾ ਭਰੋਸਾ ਦਿਵਾਇਆ ਨਗਰ ਨਿਗਮ ਪਟਿਆਲਾ ਤੋਂ। ਉਹਨਾਂ ਦੀ ਇਸ ਪਹਿਲ ਕਦਮੀ ਸਦਕਾ ਅਸੀਂ ਉਹਨਾਂ ਦਾ ਪ੍ਰਧਾਨ ਸਰਦਾਰ ਸਰਬ ਚੌਂਕ ਵੀ, ਜਿੱਥੇ ਅਸੀਂ ਪਹਿਲਾਂ ਮੰਗ ਕਰਦੇ ਸੀ, ਜਗ੍ਹਾ ਦੀ ਘਾਟ ਹੋਣ ਕਰਕੇ ਚੌਂਕ ਫੋਕਲ ਪੁਆਇੰਟ ਚੌਂਕ ਵਿਖੇ ਤਬਦੀਲ ਕੀਤਾ ਗਿਆ ਨਾਮ ਤੇ
ਵੇਖਿਆ ਮੈਂ ਤੇਰਾ ਨੂਰ ਵੇਖਿਆ।
ਬੋਲ ਜਗਤ ਗੁਰੂ ਭਗਵਾਨ ਸ੍ਰੀ ਵਿਸ਼ਵਕਰਮਾ।
ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਐਂ ਖੁਸ਼ੀਆਂ ਬਣਾਈ ਰੱਖੇ। ਧੰਨਵਾਦ ਜੀ।
ਬੋਲ ਵਿਸ਼ਵਕਰਮਾ ਭਗਵਾਨ ਕੀ ਜੈ।
ਤੇ ਇਸ ਪਾਵਨ ਪਵਿੱਤਰ ਦਿਵਸ ਤੇ ਮੈਂ ਸਮੁੱਚੀ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਅੱਜ ਦੇ ਜਿਹੜੇ ਇੱਥੋਂ ਦੇ ਟਰਸਟ ਨੇ, ਆਰਗੇਨਾਈਜ਼ਿੰਗ ਕਮੇਟੀ ਹੈ, ਉਹਨਾਂ ਦਾ ਵਿਸ਼ੇਸ਼ ਤੌਰ ਦੇ ਉੱਤੇ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਜਦੋਂ ਵੀ ਮੰਗ ਰੱਖੀ ਹੈ, ਉਹ ਸਮਾਜ ਦੀ ਮੰਗ ਰੱਖੀ, ਕਦੇ ਆਪਣੇ ਪਰਸਨਲ ਕੰਮ ਕਰਾਉਣ ਵਾਸਤੇ ਕੋਈ ਨਹੀਂ ਆਇਆ। ਇਹ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਆਪਣੇ ਸਮਾਜ ਨੂੰ, ਆਪਣੀ ਬਰਾਦਰੀ ਨੂੰ, ਆਪਣੀ ਕੌਮ ਨੂੰ ਅੱਗੇ ਲੈ ਕੇ ਜਾਣਾ, ਇੱਕ ਦੂਜੇ ਦੀ ਬਾਂਹ ਬਣ ਕੇ, ਇੱਕ ਦੂਜੇ ਦਾ ਸਹਾਰਾ ਬਣ ਕੇ ਹਮੇਸ਼ਾ ਭਾਈਚਾਰੇ ਵਾਸਤੇ ਮੰਗ ਰੱਖਣੀ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਬੜੀ ਵੱਡੀ ਸਟੇਟਮੈਂਟ ਹੈ। ਤੇ ਅੱਜ ਉਸੇ ਏਕੇ ਨੂੰ, ਉਸੇ ਭਗਵਾਨ ਵਿਸ਼ਵਕਰਮਾ ਜੀ ਦੇ ਆਸ਼ੀਰਵਾਦ ਨੂੰ ਬੂਰ ਪਿਆ, ਜਿੱਥੇ ਤੁਹਾਡਾ ਗੇਟ ਦਾ ਜਿਹੜਾ ਹੈ ਮਤਾ ਪਾਸ ਹੋਇਆ ਹੈ, ਜਿੱਥੇ ਫੋਕਲ ਪੁਆਇੰਟ ਚੌਂਕ ਦਾ ਨਾਮ ਜਿਹੜਾ ਹੈ ਮਹਾਰਾਜ ਦੇ ਨਾਮ ਦੇ ਰੱਖਿਆ ਗਿਆ ਹੈ, ਉੱਥੇ ਅੱਜ ਤੁਹਾਡੀ ਸਰਬਸੰਮਤੀ ਨਾਲ ਮੈਨੂੰ ਜੋ ਹੁਕਮ ਹੋਇਆ ਹੈ, ਹੁਕਮ ਹੋਇਆ ਹੈ, ਕੋਈ ਤੁਸੀਂ ਮੰਗ ਪੱਤਰ ਦੇਣ ਦੀ ਲੋੜ ਨਹੀਂ ਜੀ, ਮੰਗਦੇ ਤਾਂ ਅਸੀਂ ਹਾਂ। ਉਸ ਦੇ ਦਰ ਤੇ ਤੁਹਾਡੇ ਚਰਨਾਂ ਦੀ ਧੂੜ ਆ, ਤੁਸੀਂ ਜੋ ਹੁਕਮ ਲਗਾਇਆ ਸਿਰ ਮੱਥੇ। ਤੇ ਅੱਜ ਜਿਹੜਾ ਉੱਥੇ ਪਾਰਕ ਹੈ ਜੀ, ਮਹਿੰਦਰਾ ਕਾਲਜ ਤੋਂ ਅੱਗੇ ਜਾ ਕੇ ਪਬਲਿਕ ਪੀਡਬਲਯੂਡੀ ਕੁਆਟਰਸ ਦੇ ਨਾਲ, ਉੱਥੇ ਜਿਹੜਾ ਹੈ ਅਸੀਂ ਅੱਜ ਮੈਂ ਮਹਾਰਾਜ ਦੇ ਇਸ ਸੁਭਾਗੇ ਦਿਹਾੜੇ ਦੇ ਉੱਤੇ ਤੁਹਾਨੂੰ ਸਾਰਿਆਂ ਨੂੰ ਦੱਸਦੇ ਹਾਂ, ਖੁਸ਼ੀ ਹੁੰਦੀ ਹੈ ਕਿ ਅਸੀਂ ਸਾਰਿਆਂ ਨੇ ਡਿਸਾਈਡ ਕੀਤਾ ਹੈ ਕਿ ਉੱਥੇ ਜਿਹੜਾ ਹੈ ਮਹਾਰਾਜ ਜੀ ਦੇ ਨਾਮ ਤੇ ਇੱਕ ਕਮਿਊਨਿਟੀ ਸੈਂਟਰ ਜਿਹੜਾ ਹੈ ਉਹ ਅਸੀਂ ਬਣਾਵਾਂਗੇ।
ਤਾਂ ਜੋ ਦੇਖੋ, ਵੱਡੇ ਵੱਡੇ ਜਿਹੜੇ ਮੈਰਿਜ ਪੈਲੇਸ ਹੁੰਦੇ ਨੇ, ਉੱਥੇ ਗੁੰਜਾਇਸ਼ ਨਹੀਂ ਹੁੰਦੀ, ਲੱਖਾਂ ਰੁਪਏ ਦੇ ਵਿੱਚ ਜਿਹੜਾ ਉਹ ਬੁੱਕ ਹੁੰਦੇ ਨੇ। ਪਰ ਜਦੋਂ ਕਮਿਊਨਿਟੀ ਸੈਂਟਰ ਬਣ ਜਾਣ ਤਾਂ ਜਿਹੜਾ ਮੱਧ ਵਰਗੀ ਗਰੀਬ ਤਬਕਾ ਜਿਹੜਾ ਹੈ, ਉਹ ਆਪਣੇ ਕਿਫਾਇਤੀ ਰੇਟਾਂ ਦੇ ਉੱਤੇ ਜਿਹੜਾ ਹੈ ਉੱਥੇ ਆਪਣਾ ਦੁੱਖ ਸੁੱਖ ਜਿਹੜਾ ਹੈ ਮਨਾ ਸਕਦਾ ਹੈ। ਸੋ ਮੈਨੂੰ ਜਿੱਥੇ ਖੁਸ਼ੀ ਹੋ ਰਹੀ ਹੈ ਕਿ ਮਹਾਰਾਜ ਨੇ ਬਖਸ਼ਿਸ਼ ਕੀਤੀ, ਸਮੱਤ ਬਖਸ਼ੀ ਕਿ ਅਸੀਂ ਅਜਿਹੇ ਕਾਰਜ ਨੂੰ ਜਿਹੜਾ ਹੈ ਉਹਨੂੰ ਰੂਪਰੇਖਾ ਦੇ ਰਹੇ ਹਾਂ। ਮੈਂ ਉਮੀਦ ਕਰਦਾ ਹਾਂ ਕਿ ਅਗਲੇ ਸਾਲ, ਅਗਲੇ ਇਸ ਪੁਰਬ ਤੋਂ ਪਹਿਲਾਂ ਪਹਿਲਾਂ ਅਸੀਂ ਜਿਹੜਾ ਹੈ ਉੱਥੇ ਕੰਮ ਸ਼ੁਰੂ ਕਰਕੇ ਉਹਨੂੰ ਨੇਪਰੇ ਲਗਾਉਣ ਦੀ ਕੋਸ਼ਿਸ਼ ਕਰਾਂਗੇ। ਮੇਅਰ ਸਾਹਿਬ ਵੀ ਮੇਰੇ ਪਿੱਛੋਂ ਆਉਣਾ ਹੈ, ਮੈਂ ਮਤਾ ਉਹਨਾਂ ਨੂੰ ਪੇਸ਼ ਕਰਾਂਗਾ ਤੇ ਉਮੀਦ ਨਹੀਂ, ਮੈਨੂੰ ਯਕੀਨ ਹੈ ਕਿ ਅਜਿਹੇ ਸ਼ੁਭ ਕਾਰਜ ਦੇ ਵਿੱਚ ਕੋਈ ਵੀ ਰੁਕਾਵਟ ਨਹੀਂ ਬਣਦਾ ਤੇ ਅਸੀਂ ਜਿਹੜਾ ਹੈ ਇਹ ਕਮਿਊਨਿਟੀ ਸੈਂਟਰ ਜਲਦੀ ਹੀ ਤੁਹਾਨੂੰ ਸਾਰਿਆਂ ਨੂੰ ਜਿਹੜਾ ਹੈ ਉਹ ਸਮਰਪਿਤ ਕਰਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਧਾਰ ਤੇ ਸਾਨੂੰ ਕਮਿਊਨਿਟੀ ਸੈਂਟਰ ਲਈ ਜਗ੍ਹਾ ਦਾ ਅੱਜ ਅਨਾਉਂਸਮੈਂਟ ਕੀਤਾ ਤੇ ਆਪਣੇ ਅਖਤਿਆਰੀ ਕੋਟੇ ਵਿੱਚੋਂ, ਐਮ ਐਲ ਏ ਫੰਡ ਵਿੱਚੋਂ ਰੁਪਏ ਪੰਜਾਹ ਲੱਖ ਬਿਲਡਿੰਗ ਲਈ ਦੇਣ ਦਾ ਵੀ ਜੋ ਇਹ ਉਦਮ ਕੀਤਾ, ਉਸ ਵਿੱਚ ਕਿ ਅਸੀਂ ਆਪਣੀ ਸਮੁੱਚੀ ਟਰਸਟ ਮੈਂਬਰਸ਼ਿਪ ਵੱਲੋਂ ਸਰਦਾਰ ਅਜੀਤਪਾਲ ਸਿੰਘ ਕੋਹਲੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਜੋ ਰੰਗਲਾ ਪੰਜਾਬ ਦਾ ਜਿਹੜਾ ਬਜਟ ਆਂਦਾ ਹੈ ਸਾਡੇ ਐਮਐਲਏ ਕੋਲ, ਉਹ ਇਸ ਸਾਲ ਦਾ ਤਾਂ ਪੰਜ ਪੰਜ ਕਰੋੜ ਰੁਪਏ ਲੱਗ ਚੁੱਕਿਆ ਜੀ। ਅਗਲੇ ਬਜਟ ਦੇ ਵਿੱਚ ਜਿਹੜਾ ਹੈ ਜਦੋਂ ਰੰਗਲਾ ਪੰਜਾਬ ਦਾ ਫੰਡ ਆਣਾ, ਉਹਦੇ ਵਿੱਚੋਂ ਪਹਿਲੇ ਹੀ ਲਿਖ ਲੈਣਾ ਜੀ ਪੰਜਾਹ ਲੱਖ ਰੁਪਏ ਮੈਂ ਫਿਰ।
ਵਾਹ ਜੀ ਵਾਹ, ਬੋਲ ਵਿਸ਼ਵਕਰਮਾ ਭਗਵਾਨ ਕੀ।
ਅੱਜ ਜਿਹੜਾ ਭਗਵਾਨ ਸ੍ਰੀ ਵਿਸ਼ਵਕਰਮਾ ਜੀ ਦਾ ਪਚਵੰਜਾ ਪੂਜਾ ਉਤਸਵ ਜਿਹੜਾ ਭਗਵਾਨ ਸ੍ਰੀ ਵਿਸ਼ਵਕਰਮਾ ਮੰਦਿਰ, ਵਿਸ਼ਵਕਰਮਾ ਮਾਰਗ, ਲਾਹੌਰੀ ਗੇਟ, ਪਟਿਆਲਾ ਵਿਖੇ ਮਨਾਇਆ ਜਾ ਰਿਹਾ ਹੈ। ਔਰ ਜਿਸ ਤਰ੍ਹਾਂ ਮੇਅਰ ਸਾਹਿਬ ਨੇ ਦੱਸਿਆ ਕਿ ਇਹ ਜਿਹੜੀ ਕੌਮ ਹੈ, ਸੂਈ ਤੋਂ ਲੈ ਕੇ ਜਹਾਜ਼ ਤੱਕ ਬਣਾਉਣ ਵਾਲੀ ਹੈ, ਮੇਕ ਇਨ ਇੰਡੀਆ, ਜੋ ਕਿ ਅੱਜ ਤੁਸੀਂ ਦੇਖੋ ਵੀ ਜਿੰਨੀਆਂ ਨਵੀਂ ਇਨੋਵੇਸ਼ਨ ਆ ਰਹੀਆਂ ਨੇ, ਉਹ ਸਾਰੀਆਂ ਹੀ ਜਿਹੜੀਆਂ ਨੇ ਵਿਸ਼ਵਕਰਮਾ ਭਾਈਚਾਰਾ ਰਾਮਗੜ੍ਹੀਆ ਸਮਾਜ ਵੱਲੋਂ ਹੋ ਰਹੀਆਂ ਨੇ। ਔਰ ਜੋ ਇਸ ਮੰਦਰ ਵਾਸਤੇ ਕਾਰਪੋਰੇਸ਼ਨ ਨੇ ਔਰ ਐਮਐਲਏ ਸਾਹਿਬ ਨੇ ਜੋ ਵੀ ਇੱਥੇ ਇਹਨਾਂ ਨੇ ਅਨਾਉਂਸਮੈਂਟਸ ਕੀਤੀਆਂ ਨੇ, ਅਸੀਂ ਭਗਵਾਨ ਸ੍ਰੀ ਵਿਸ਼ਵਕਰਮਾ ਵੈਲਫੇਅਰ ਐਜੂਕੇਸ਼ਨ ਚੈਰੀਟੇਬਲ ਟਰਸਟ ਵੱਲੋਂ ਬਹੁਤ ਹੀ ਇਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਸਾਡੇ ਨਾਲ ਮਿਲ ਕੇ ਜੋ ਸਮਾਜ ਇਹ ਇਕੱਲਾ ਰਾਮਗੜੀਆ ਔਰ ਵਿਸ਼ਵਕਰਮਾ ਸਮਾਜ ਦਾ ਨਹੀਂ ਹੋਏਗਾ, ਉਹ ਸਮੁੱਚੀ ਜਿਹੜੀ ਲੋਕਾਈ ਹੈ, ਜਿਹੜੇ ਲੋਕ ਵਸਦੇ ਨੇ ਇੱਥੇ ਪਟਿਆਲੇ ਦੇ ਅੰਦਰ, ਉਹ ਸਾਰਿਆਂ ਦੇ ਵਰਤੋਂਯੋਗ ਜਿਹੜੀ ਚੀਜ਼ ਹੋਏਗੀ। ਜੋ ਇਹਨਾਂ ਨੇ ਗੇਟ ਕਿਹਾ ਔਰ ਫੋਕਲ ਪੁਆਇੰਟ ਦੇ ਅੰਦਰ ਵਿਸ਼ਵਕਰਮਾ ਚੌਂਕ ਹੈ ਔਰ ਪੰਜ ਸੌ ਗਜ਼ ਜਿਹੜੀ ਜਗ੍ਹਾ ਔਰ ਪੰਜਾਹ ਲੱਖ ਦੀ ਅਨਾਉਂਸਮੈਂਟ ਕੀਤੀ ਹੈ, ਮੈਂ ਆਪਣੇ ਟਰਸਟ ਵੱਲੋਂ, ਆਪਣੀ ਕਮੇਟੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰੇ ਹੀ ਪਟਿਆਲਾ ਸ਼ਹਿਰ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਔਰ ਵਿਦੇਸ਼ ਵਾਸੀ ਸਾਰੇ ਹਿੰਦੁਸਤਾਨੀਆਂ ਨੂੰ ਅੱਜ ਦੇ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ।
ਅੱਜ ਸਾਰੀ ਰਾਮਗੜੀਆ ਬਰਾਦਰੀ ਨੂੰ ਬਹੁਤ ਬਹੁਤ ਮੁਬਾਰਕਬਾਦ, ਵਿਸ਼ਵਕਰਮਾ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਬਾਦ। ਸਾਰੇ ਹਿੰਦੁਸਤਾਨੀਆਂ ਨੂੰ, ਪੰਜਾਬ ਵਾਲਿਆਂ ਨੂੰ ਔਰ ਪਟਿਆਲਾ ਦੇ ਸ਼ਹਿਰ ਵਾਸੀਆਂ ਨੂੰ ਵਿਸ਼ਵਕਰਮਾ ਦੀਆਂ ਬਹੁਤ ਬਹੁਤ ਮੁਬਾਰਕਬਾਦ। ਜੇ ਸੂਈ ਤੋਂ ਲੈ ਕੇ ਜਹਾਜ਼ ਤੱਕ ਅੱਜ ਅਸੀਂ ਬਣਾ ਰਹੇ ਹਾਂ, ਮੇਕ ਇਨ ਇੰਡੀਆ ਚੱਲ ਰਿਹਾ ਹੈ, ਤਾਂ ਇਹਨਾਂ ਦੀ ਬਦੌਲਤ ਹੈ। ਪਰਮਾਤਮਾ ਇਹਨਾਂ ਨੂੰ ਕਾਰੋਬਾਰ ਤੇ ਤਰੱਕੀ ਬਖਸ਼ੇ ਔਰ ਲੋਕਾਂ ਦੀ ਸੇਵਾ ਕਰੇ ਨਾਲ ਹਿੰਦੁਸਤਾਨ ਅੱਜ ਨੇ ਚਾਰ ਪੰਜ ਦੇਸ਼ਾਂ ਦੇ ਵਿੱਚ ਪਹਿਲੇ ਨੰਬਰਾਂ ਤੇ ਆ ਰਹੀ ਹੈ, ਉਹ ਰਾਮਗੜੀਆ ਦੀ ਬਦੌਲਤ ਹੈ। ਔਰ ਅੱਜ ਇਹਨਾਂ ਦੀ ਜਿਹੜੀ ਮੁੱਖ ਮੰਗ ਸੀਗੀ, ਪਹਿਲਾਂ ਅਸੀਂ ਹਾਊਸ ਦੇ ਵਿੱਚ ਇੱਕ ਤਾਂ ਕੈਪੀਟਲ 'ਚ ਵਿਸ਼ਵਕਰਮਾ ਗੇਟ ਦਾ ਜਿਹੜਾ ਮਤਾ ਪਾਸ ਕਰਤਾ ਔਰ ਫੋਕਲ ਪੁਆਇੰਟ ਤੇ ਵਿਸ਼ਵਕਰਮਾ ਚੌਂਕ ਬਣਾਉਣ ਦਾ ਮਤਾ ਪਾਸ ਕਰਤਾ। ਔਰ ਐਮਐਲਏ ਸਾਹਿਬ ਨੇ ਅੱਜ ਜਿਹੜਾ ਅਨਾਉਂਸ ਕਰਕੇ ਗਏ ਹੈ ਪੰਜ ਸੌ ਗਜ ਤੇ ਪੰਜਾਹ ਲੱਖ, ਜੋ ਵੀ ਅਸੀਂ ਸਿਸਟਮ ਦੇ ਨਾਲ ਉਹ ਦੇਖ ਕੇ, ਕਿਉਂਕਿ ਮਹਿਤਾ ਜੀ ਵੀ ਸਾਡੇ ਉਰੇ ਸੀ ਪ੍ਰਧਾਨ ਜੀ, ਉਹ ਕਹਿੰਦੇ ਜਗ੍ਹਾ ਵਧਾ ਦਿਓ, ਮਗਰ ਮਗਰ ਜਿਹੜੇ ਰੂਲ ਐਂਡ ਰੈਗੂਲੇਸ਼ਨ ਹੈਗੇ ਉਹਨਾਂ ਨੂੰ ਅਡਾਪਟ ਕਰਕੇ ਉਹ ਵੀ ਜਗ੍ਹਾ ਇਹਨਾਂ ਨੂੰ ਦੇ ਦਿੱਤੀ ਜਾਏਗੀ, ਕਿਉਂਕਿ ਸਾਡਾ ਪਰਿਵਾਰ ਦਾ ਅੰਗ ਹੈ, ਸਾਡਾ ਪਰਿਵਾਰ ਹੀ ਹੈ। ਕਿਉਂ ਮੈਂ ਸ਼ਹਿਰ ਵਾਸੀ ਹਾਂ, ਸਾਰਾ ਮੇਰਾ ਇਹਨਾਂ ਨਾਲ ਪਿਆਰ ਹੈ। ਮੈਂ ਮੇਅਰ ਥੋੜਾ ਇਹਨਾਂ ਇਹ ਲੋਕ ਮੈਨੂੰ ਮੇਅਰ ਬਣਾਉਣ ਵਾਲੇ ਹੈ, ਤਾਂ ਮੈਂ ਤਾਂ ਇਹਨਾਂ ਦੀ ਸੇਵਾ 'ਚ ਹਮੇਸ਼ਾ ਹਾਜ਼ਰ ਰਹਾਂਗਾ। ਅੱਜ ਭਗਵਾਨ ਵਿਸ਼ਵਕਰਮਾ ਡੇ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ।
ਕਮੇਟੀ ਵੱਲੋਂ ਮੰਗ ਸੀ ਜਗ੍ਹਾ ਦੀ ਔਰ ਐਮਐਲਏ ਸਾਹਿਬ ਅੱਜ ਐਲਾਨ ਵੀ ਕਰਕੇ ਗਏ ਨੇ। ਕਾਰਪੋਰੇਸ਼ਨ ਵੱਲੋਂ ਕਿਸ ਤਰ੍ਹਾਂ ਦਾ ਕੰਮ?
ਦੇਖੋ, ਕਾਰਪੋਰੇਸ਼ਨ ਜਿਹੜਾ ਰੂਲ ਐਂਡ ਰੈਗੂਲੇਸ਼ਨ ਹੈ ਉਹ ਅਸੀਂ ਅਡਾਪਟ ਕਰਾਂਗੇ ਔਰ ਜਿੰਨੀ ਜਲਦੀ ਹੋ ਸਕਿਆ ਪੁਰਾਣੀਆਂ ਸਰਕਾਰਾਂ ਵਾਂਗ ਕੰਮ ਨਹੀਂ ਕਰਾਂਗੇ। ਜਿੰਨੀ ਜਲਦੀ ਹੋ ਸਕਿਆ ਇਹਨਾਂ ਦੇ ਭਵਨ ਦਾ ਨਿਰਮਾਣ ਕਰਨ ਵਾਸਤੇ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗਾ।
ਦੇ ਜਿਹੜੇ ਰਚੈਤਾ ਨੇ, ਭਗਵਾਨ ਵਿਸ਼ਵਕਰਮਾ ਮਹਾਰਾਜ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ ਤੇ ਅੱਜ ਲਾਹੌਰੀ ਗੇਟ ਦੀ ਜੋ ਵਿਸ਼ਵਕਰਮਾ ਐਜੂਕੇਸ਼ਨ ਵੈਲਫੇਅਰ ਸੁਸਾਇਟੀ ਹੈ, ਉਹਦੇ ਪ੍ਰਧਾਨ ਸਰਬਜੀਤ ਸਿੰਘ ਜੀ, ਧੀਮਾਨ ਸਾਹਿਬ ਹੋ ਗਏ, ਜੰਡੂ ਸਾਹਿਬ ਹੋ ਗਏ, ਸਾਰਿਆਂ ਨੇ ਉਪਰਾਲਾ ਕੀਤਾ ਪਚਵੰਜਵੀਂ ਵਾਰ ਤੇ ਬਹੁਤ ਹੀ ਵਧਾਈ ਦੇ ਪਾਤਰ ਨੇ। ਤੇ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਸ੍ਰਿਸ਼ਟੀ ਆਪਾਂ ਦੇਖ ਰਹੇ ਹਾਂ ਅੱਜ, ਭਗਵਾਨ ਵਿਸ਼ਵਕਰਮਾ ਦੇ ਰਚੀ ਹੋਈ ਹੈ। ਤੇ ਮੈਂ ਇੱਕ ਹੋਰ ਗੱਲ ਦੱਸਣੀ ਚਾਹੁੰਦਾ ਅੱਜ ਤੁਹਾਡੇ ਮਾਧਿਅਮ ਰਾਹੀਂ ਕਿ ਦੁਨੀਆ ਦੇ ਸਭ ਤੋਂ ਪੁਰਾਣੇ ਗ੍ਰੰਥ ਰਿਗਵੇਦ, ਚਾਰ ਵੇਦਾਂ 'ਚ ਰਿਗਵੇਦ ਦਾ ਜ਼ਿਕਰ ਆਉਂਦਾ ਹੈ। ਰਿਗਵੇਦ 'ਚ ਵੀ ਭਗਵਾਨ ਵਿਸ਼ਵਕਰਮਾ ਮਹਾਰਾਜ ਦਾ ਜ਼ਿਕਰ ਆਇਆ। ਤਾਂ ਇਹ ਦੁਨੀਆ ਅੱਜ ਉਹ ਦੁਨੀਆ ਨਾ ਹੁੰਦੀ ਜੇ ਵਿਸ਼ਵਕਰਮਾ ਮਹਾਰਾਜ ਦੀ ਕਿਰਪਾ ਨਾ ਹੁੰਦੀ। ਜਦੋਂ ਆਪਾਂ ਕਿਤੇ ਵੀ ਸੰਸਾਰ ਦੇ ਵਿੱਚ ਸੁਰੰਗ ਚੋਂ ਨਿਕਲਦੇ ਹਾਂ, ਪੁਲ ਤੋਂ ਨਿਕਲਦੇ ਹਾਂ, ਤੇ ਵੱਡੀ ਬਿਲਡਿੰਗ ਦੇ ਕੋਲ ਦੀ ਲੰਘਦੇ ਹਾਂ, ਤਾਂ ਇਹ ਵਿਸ਼ਵਕਰਮਾ ਮਹਾਰਾਜ ਦੀ ਕਿਰਪਾ ਸਦਕਾ ਸੱਚ ਹੋਇਆ ਤੇ ਸੰਪੰਨ ਹੋਇਆ। ਤੇ ਇੱਕ ਮੈਂ ਹੋਰ ਬੇਨਤੀ ਕਰਾਂ, ਦੁਨੀਆ ਦੀ ਇਸ ਧਰਤੀ ਸੱਤ ਅਜੂਬੇ ਨੇ, ਉਹ ਸੱਤ ਅਜੂਬੇ ਵੀ ਵਿਸ਼ਵਕਰਮਾ ਮਹਾਰਾਜ ਦੀ ਦੇਣ ਹੈ। ਇਸ ਲਈ ਇਹ ਸਮਾਜ ਦੀ ਸਿੱਖ ਧਰਮ 'ਚ ਬਹੁਤ ਵੱਡੀ ਰੋਲ ਹੈ। ਜੱਸਾ ਸਿੰਘ ਰਾਮਗੜੀਆ ਦਾ ਨਾਂ ਅੱਜ ਬਹੁਤ ਮਾਣ ਤੇ ਸਨਮਾਨ ਨਾਲ ਵਿਸ਼ਵ ਭਰ 'ਚ ਲਿਆ ਜਾਂਦਾ, ਜਿਹੜੇ ਦਿੱਲੀ ਜਿੱਤ ਲਈ ਸੀ। ਜਿੱਥੇ ਇਹ ਸਮਾਜ ਕਿਰਤ ਤੇ ਵਿਸ਼ਵਾਸ ਰੱਖਦਾ, ਉੱਥੇ ਇਹ ਸਮਾਜ ਸਮਾਂ ਆਉਣ ਤੇ ਜ਼ਬਰ ਤੇ ਜ਼ੁਲਮ ਦੇ ਨਾਲ ਟੱਕਰ ਵੀ ਲੈਂਦਾ ਤੇ ਇਹ ਜ਼ਾਲਮਾਂ ਦੇ ਗੋਡੇ ਵੀ ਲਵਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।